tarantaran ਦਾ ਕਸਬਾ ਖਾਲੜਾ, ਜਿੱਥੇ ਖੜੀ ਮਿਲੀ ਇੱਕ ਕਾਰ। ਕਾਰ ਅੰਦਰ ਦੇਖਿਆ ਤਾਂ ਖੂਨ ਨਾਲ ਲਥਪਥ ਨੌਜਵਾਨ ਅਤੇ ਗੰਭੀਰ ਹਾਲਤ ਵਿੱਚ ਨੌਜਵਾਨ ਲੜਕੀ। ਲੜਕੇ ਦੀ ਮੌਕੇ ਤੇ ਹੀ ਮੌਤ ਹੋ ਗਈ ਅਤੇ ਲੜਕੀ ਨੇ ਹਸਪਤਾਲ ਪਹੁੰਚ ਇਲਾਜ ਦੌਰਾਨ ਦਮ ਤੋੜ ਦਿੱਤਾ। ਪੁਲਿਸ ਮੁਤਾਬਿਕ ਮਾਮਲਾ ਪ੍ਰੇਮ ਸਬੰਧਾਂ ਦਾ ਹੈ। ਪਹੁਵਿੰਡ ਦਾ ਰਹਿਣ ਵਾਲਾ ਹਰਪ੍ਰੀਤ ਸਿੰਘ bsf ਵਿੱਚ ਨੌਕਰੀ ਕਰਦਾ ਸੀ। ਉਸ ਦੇ ਕਥਿਤ ਪ੍ਰੇਮ ਸਬੰਧ ਪਿੰਡ ਸੁਰ ਸਿੰਘ ਦੀ ਇੱਕ ਲੜਕੀ ਦੇ ਨਾਲ ਸੀ। ਦੋਹਾਂ ਦੀ ਜਾਤ ਵੱਖਰੀ ਹੋਣ ਕਰਕੇ ਘਰ ਵਾਲਿਆਂ ਨੂੰ ਰਿਸ਼ਤਾ ਮਨਜ਼ੂਰ ਨਹੀਂ ਸੀ।
ਕਹਿੰਦੇ ਇਹਨਾਂ ਦੀ ਕੋਈ ਮਾੜੀ ਮੋਟੀ ਆਪਸੀ ਦੀ ਹੋਈ ਤੇ ਕੁੜੀ ਨੇ ਕੁਛ ਖਾ ਲਿਆ, ਉਹਨੂੰ ਲੈ ਕੇ ਵਾਪਸ ਜਾਣ ਡਿਆ ਸੀ ਤੇ ਨਾਰਲੀ ਮੋੜ ਦੇ ਕੋਲ ਜਾ ਕੇ ਉਹਨੇ ਆਪਣੇ ਆਪ ਨੂੰ ਗੋਲੀ ਮਾਰ ਲਈ, ਜਿਹਦੀ ਕਿ ਮੌਕੇ ਤੇ ਮੌਕੇ ਤੇ ਹੀ ਮੌਤ ਹੋ ਗਈ ਹੈ।
ਘਟਨਾ ਦੀ ਜਾਣਕਾਰੀ ਮਿਲਦਿਆਂ ਹੀ ਪੁਲਿਸ ਨੇ ਅਗਲੀ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।